ਬੇਬੇ ਆਪਾਂ ਨੂੰ ਅੱਜ ਕਰਕੇ ਦਿਖਾਣਗੇ ਕੋਈ ਤਮਾਸ਼ਾ। ਬੇਬੇ, ਕਰਿਓ ਬੇਬੇ।
ਹਾਂ ਭਾਈ।
ਆਹ ਤਮਾਸ਼ਾ।
ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ।
ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ, ਮਿਆਉ ਮਿਆਉ ਕਰਦਾ ਬਲੂੰਗੜਾ ਰੋਵੇ, ਮਿਆਉ
ਮਿਆਉ ਕਰਦਾ ਬਲੂੰਗੜਾ ਰੋਵੇ।
ਬਿੱਲੀ ਦਾ ਬਲੂੰਗੜਾ ਰੋਂਦਾ।
ਤੇਰੇ ਤੇਰੇ
ਬਾਪ ਦੇ ਨਾ ਤੇਰੇ ਕਿੱਥੋਂ ਹੋਵੇ ਨੀ ਬਲੂੰਗੜਾ ਰੋਵੇ। ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ। ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ। ਕੁੱਦੇ ਦਾ ਬਾਪੂ ਬਾਹਰੋਂ ਆਇਆ, ਉਹਦੇ ਨਾਲ ਬਲੂੰਗੜਾ ਆਇਆ ਨੀ ਬਲੂੰਗੜਾ ਰੋਵੇ। ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ। ਸਾਰੀ ਸਾਰੀ ਰਾਤ ਨੀ ਬਲੂੰਗੜਾ ਰੋਵੇ। ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ। ਬਲੂੰਗੜੇ ਨੂੰ ਕੋਠੇ ਉੱਤੇ ਪਾਇਆ ਨੀ, ਉਹਨੂੰ ਦੁੱਧ ਪਿਲਾਇਆ ਨੀ ਬਲੂੰਗੜਾ ਰੋਵੇ। ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ। ਅੱਧੀ ਰਾਤੀ ਉੱਠ ਕੇ ਬਲੂੰਗੜਾ ਰੋਵੇ। ਹਾਏ ਨੀ
ਜਾਏ ਵੱਡੀ ਦਾ ਬਲੂੰਗੜਾ ਰੋਵੇ। ਨੀ ਉਹ ਫੇਰ ਵੀ ਰੋਵੇ, ਨਾਲੇ ਦੁੱਧ ਪੀ ਲਿਆ ਨੀ ਉਹ ਫੇਰ ਵੀ ਰੋਵੇ।
ਮੈਂ ਤਾਂ ਬਲੂੰਗੜਾ ਬੇ ਬਲੂੰਗੜਾ ਬੇਬੇ ਦੀ ਗੋਦੀ ਦੇ ਵਿੱਚ ਪਾਇਆ, ਬੇਬੇ ਨੇ ਖੂਬ ਖੜਾਇਆ ਨੀ ਇਹ ਤਾਂ ਫਿਰ ਵੀ ਰੋਵੇ। ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ। ਮਿਆਉ ਮਿਆਉ ਕਰਦਾ ਬਲੂੰਗੜਾ ਰੋਵੇ। ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ।
ਤੇਰੇ ਤੇਰੇ
ਬਾਪ ਦੇ ਨਾ ਤੇਰੇ ਕਿੱਥੋਂ ਹੋਵੇ ਨੀ ਬਲੂੰਗੜਾ ਰੋਵੇ। ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ। ਦੇਖਿਆ ਜੀ ਫਿਰ ਤਮਾਸ਼ਾ ਬੇਬੇ ਦਾ ਕੀਤਾ ਹੋਇਆ, ਹਾਏ ਨੀ ਜਾਏ ਵੱਡੀ ਦਾ ਬਲੂੰਗੜਾ ਰੋਵੇ। ਤੇ ਤੁਸੀਂ ਵੀ ਇਹਨੂੰ ਨਾ ਗਿੱਧੇ ਦੇ ਵਿੱਚ ਕਰਕੇ ਜ਼ਰੂਰ ਦੇਖਿਓ। ਤੇ ਜਦੋਂ ਆਪਣਾ ਵਿਆਹ ਸ਼ਾਦੀਆਂ ਦੇ ਵਿੱਚ ਆਪਾਂ ਗਿੱਧਾ ਪਾਉਂਦੇ ਹਾਂ ਅਤੇ ਕੋਈ ਤਮਾਸ਼ਾ ਕਰਦੇ ਹਾਂ, ਤਾਂ ਉਸ ਟਾਈਮ ਤੁਸੀਂ ਕਰਕੇ ਦੇਖਿਓ, ਤਮਾਸ਼ਾ ਬਹੁਤ ਵਧੀਆ ਹੈ। ਬੇਬੇ ਹੋਰ ਆਪਣੇ ਟਾਈਮ 'ਤੇ ਕਰਦੀਆਂ ਹੁੰਦੀਆਂ ਸੀਗੀਆਂ ਇਹ ਤਮਾਸ਼ੇ ਨੂੰ ਗਿੱਧਿਆਂ ਦੇ ਵਿੱਚ, ਅਤੇ ਬਹੁਤ ਵਧੀਆ ਤਮਾਸ਼ਾ ਹੈ ਜੀ, ਬਹੁਤ ਵਧੀਆ ਹਾਸਾ ਤਮਾਸ਼ਾ ਹੁੰਦਾ ਹੈ ਅਤੇ ਅੱਛਾ ਲੱਗਦਾ ਹੈ। ਇੱਦਾਂ ਹੀ ਤੁਸੀਂ ਵੀ ਕਰਕੇ ਜ਼ਰੂਰ ਦੇਖਣਾ ਜੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ, ਭੁੱਲਣਾ ਨਹੀਂ ਹੈਗਾ।